ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਨੇ ਨਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਏਐਸਆਈ ਪੂਰਨ ਸਿੰਘ ਵੱਲੋਂ ਕਾਰਵਾਈ ਕੀਤੀ ਗਈ ਹੈ ਅਤੇ ਇਸ ਵਿਅਕਤੀ ਤੋਂ 41 ਬੋਤਲ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ ਅਤੇ ਇਸ ਦੇ ਖਿਲਾਫ ਹੁਣ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੋਈ ਨਜਾਇਜ਼ ਸ਼ਰਾਬ ਪਕੜੀ ਗਈ ਹੈ ਜੀ ਪੁਲਿਸ
ਹਾਂ, ਸਾਡੇ ਏਐਸਆਈ ਪੂਰਨ ਸਿੰਘ ਨੂੰ ਜਿਹੜਾ ਸੀਕਰੇਟ ਇਨਫੋਰਮੇਸ਼ਨ ਹੋਈ ਸੀ ਕਿ ਸ਼ਮੀ ਨਾਂ ਦਾ ਇੱਕ ਵਿਅਕਤੀ ਹੈ, ਜਿਹੜਾ ਇਹ ਸ਼ਰਾਬ ਦਾ ਧੰਦਾ ਕਰਦਾ, ਜਿਹਦੇ ਅੱਗੇ ਵੀ ਪੰਜ ਚਾਰ ਪਰਚੇ ਉਹਦੇ ਬਰਖਲਾਫ ਦਰਜ ਨੇ। ਥਾਣਾ ਸਿਟੀ 'ਚ ਦਰਜ ਹੈ, ਇੱਕ ਮਲੋਟ ਦਰਜ ਹੈ ਔਰ ਹੋਰ ਵੱਖ-ਵੱਖ ਥਾਣਿਆਂ ਵਿੱਚ ਵੀ ਉਹਦੇ ਖਿਲਾਫ ਜਿਹੜੇ ਨੇ ਐਕਸਾਈਜ਼ ਐਕਟ ਦੇ ਮੁਕੱਦਮੇ ਦਰਜ ਨੇ। ਤੇ ਇੱਥੇ ਅੱਗੇ ਕਾਰਵਾਈ ਕਰਦੇ ਹੋਏ ਉਹਦੇ ਕੋਲ 51 ਬੋਤਲ ਜਿਹੜੀ ਦਾਰੂ ਮਿਲੀ ਸੀਗੀ ਤੇ ਜਿਹੜਾ FIR number ਅਸੀਂ 6 ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਦੋਸ਼ੀ ਪੇਸ਼ ਕਰ ਦਿੱਤਾ ਗਿਆ।
ਕਿਹੜੀ ਸਰ ਸ਼ਰਾਬ ਸੀ? ਦੇਸੀ ਸੀ, ਅੰਗਰੇਜ਼ੀ?
ਦੇਸੀ ਸੀ।
ਮਾਰਕਾ ਸਰ?
ਮਾਰਕਾ ਉਹਨੇ ਕੈਨੀ ਚ ਪਾਈ ਹੋਈ ਸੀ।
ਅੱਛਾ ਜੀ।
ਹਾਂਜੀ।
ਹੁਣ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਇਸ ਮਾਮਲੇ 'ਚ?
ਬਸ ਅਸੀਂ ਇਹ ਪਰਚਾ ਦਰਜ ਕਰਤਾ ਤੇ ਅਗਾਂਹ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਤਾ ਗਿਆ। ਬਾਕੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਵੀ ਇਹ ਕਿੱਥੋਂ ਲੈ ਕੇ ਆਇਆ, ਕਿਹਦੇ ਕੋਲ ਲੈ ਕੇ ਆਇਆ, ਉਹ ਅਸੀਂ ਦੇਖਾਂਗੇ।
ਠੀਕ ਹੈ।